ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਹਰਨੇਕ ਭਗਤ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ, ਸੈਲਰ ਦੇ ਬਿਲਕੁਲ ਸਾਹਮਣੇ ਬਾੜੇ ਭਾਈ ਕੇ ਵਾਲੀ ਸੜਕ ਤੇ ਬਾਈ ਦਾ ਘਰ ਹੈ। ਤੇ ਕਿਹੜਾ ਸੂਆ ਸੂੰਦੀ ਆ, ਕਿੰਨਾ ਇਹਨੇ ਦੁੱਧ ਕੱਢਿਆ, ਕਿਹੜਾ ਟੀਕਾ ਲੱਗਿਆ, ਕੀ ਇਹਦਾ ਰੇਟ ਹੈ, ਉਹਦਾ ਗੱਲਬਾਤ ਆਪਾਂ ਬਜ਼ੁਰਗ ਦੇ ਨਾਲ ਹੀ ਕਰਾਂਗੇ। ਸਿੰਗਾਂ ਦੀ ਵੀ ਸੋਹਣੀ ਆ, ਚੰਗਾ ਵਜਨ ਆ, ਚੰਗੀ ਸਮੀ ਵੀ ਆ, ਥਣ ਲੇਵੇ ਦੀ ਪੂਰੀ ਸਾਫ਼ ਆ। ਹਜੇ ਦਿਨ ਮੇਰੇ ਅੰਦਾਜ਼ਾ ਵੀ ਹਫਤਾ ਦਸ ਦਿਨ ਬਾਕੀ ਨੇ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ, ਹਜੇ ਹਵਾਨਾ ਬਣਾਉਣਾ ਇਹਨੇ ਸਟਾਰਟ ਕੀਤਾ। ਸੋਹਣੀ ਸਿਹਤ ਆ, ਚੰਗਾ ਫਿਰ ਆਪਾਂ ਕਹਿੰਦੇ ਵੀ ਵਜਨ ਆ, ਚੰਗੀ ਸਮੀ ਵੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ, ਉਦੋਂ ਬਾਅਦ ਇਹਦੀ ਆਪਾਂ ਡਿਟੇਲ ਬਾਈ ਤੋਂ ਹੀ ਲਵਾਂਗੇ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਨੂੰ ਦਵਾਵਾਂਗੇ। ਥੋੜ੍ਹੀ ਜਿਹੀ ਆਪਾਂ ਦੂਰੋਂ ਹੀ ਮੋਢੇ ਜੀ ਦੂਰੋਂ ਹੀ ਤੋਰ ਕੇ ਦਿਖਾਉਣੇ ਆ, ਕਈ ਵਾਰ ਪਸ਼ੂ ਡਰ ਜਾਂਦਾ ਕਿਉਂਕਿ ਸੂਣ ਵਾਲਾ ਪਸ਼ੂ ਕਈ ਵਾਰ ਦਿੱਕਤ ਆ ਜਾਂਦੀ ਹੈ। ਥਣ ਬਹੁਤ ਚੰਗਾ ਲੱਗਿਆ ਵਾ ਤੇ ਥਣਾਂ ਦਾ ਸਾਈਜ਼ ਵੀ ਸੋਹਣਾ ਤੇ ਵਜਨ ਫੇਰ ਆਪਾਂ ਕਹਿੰਦੇ ਵੀ ਫੁੱਲ ਬਟਾ ਫੁੱਲ ਹੈ। ਹਾਂਜੀ ਬਜ਼ੁਰਗੋ, ਕੀ ਹਾਲ ਚਾਲ ਹੈ?
ਠੀਕ ਠਾਕ ਹੈ ਜੀ, ਵਧੀਆ ਵਧੀਆ।
ਠੀਕ ਹੈ ਸਿਹਤਾਂ?
ਹਾਂਜੀ, ਬਹੁਤ ਵਧੀਆ।
ਤੇ ਆਪਣੇ ਕੋਲੇ ਇਹ ਜਿਹੜੀ ਮੱਝ ਹੈ, ਸੂਆ ਇਹ ਕਿਹੜਾ ਸੂੰਦੀ ਹੈ?
ਤੀਜਾ ਜੀ, ਤੀਜਾ ਜੀ।
ਤੀਜਾ ਸੂਆ ਸੂੰਦੀ ਹੈ।
ਹਾਂਜੀ, ਤੀਜਾ ਸੂਆ।
ਕਿੰਨੇ ਕੁ ਦਿਨ ਰਹਿੰਦੇ ਨੇ ਜਿਹੜੇ ਕਾਪੀ ਦੇ ਹਿਸਾਬ ਨਾਲ?
ਇਹ ਸਾਡੇ ਹਿਸਾਬ ਨਾਲ ਹਫ਼ਤਾ ਦਸ ਦਿਨ ਲੱਗੂਗਾ ਜੀ।
ਹਫਤਾ ਲੈਂਦੀ ਹੈ।
ਹਾਂਜੀ, ਤਾਂ ਪੱਕਾ ਲੈ
ਦੁੱਧ ਇਹਨੇ ਸਹੀ ਕਿੰਨਾ ਕੱਢਿਆ ਵਾ ਜੀ?
ਤੇਰਾਂ ਕੁ ਲੀਟਰ ਪਿਛਲੇ ਸਾਲ ਕੱਢਿਆ, ਚੌਦਾਂ ਦੇ ਅਸੀਂ ਮੰਨੀ ਬੈਠੇ ਹਾਂ, ਚੌਦਾਂ ਦੇ।
ਵੀ ਚੌਦਾਂ ਕੱਢ ਸਕਦੀ ਹੈ, ਵੀ ਤੇਰਾਂ ਕੱਢਿਆ ਵਾ।
ਹਾਂਜੀ, ਤੇਰਾਂ ਪਿਛਲਾ ਚੰਨ ਚੋਂਦੇ ਰਹੇ ਜੀ।
ਟੀਕੇ ਬਾਰੇ ਕੋਈ ਜਾਣਕਾਰੀ ਹੋਵੇ?
ਠੀਕ ਆ, ਬਸ ਡਾਕਟਰ ਨੂੰ ਪਤਾ ਜੀ, ਕਹਿੰਦੇ ਲਾ ਮੈਂ ਲਾਤਾ।
ਠੀਕ ਹੈ, ਉਹ ਐ ਕੋਈ ਪੱਕਾ ਨਹੀਂ ਲਵਾਇਆ ਵੀ ਫਲਾਨਾ ਲਵਾਉਣਾ।
ਨਹੀਂ ਜੀ, ਅਸੀਂ ਕਹਿ ਕੇ ਲਵਾਇਆ ਪੱਕਾ।
ਠੀਕ ਹੈ, ਰੇਟ ਕੀ ਕਰਤਾ ਜੀ?
ਇੱਕ ਸੱਤ ਕਰ ਦੇ, ਸੱਤਰ ਸੱਤਰ ਕਰ ਦਿਓ, ਸੱਤਰ ਕਰ ਦਿਓ।
ਇੱਕ ਸੱਤਰ, ਇੱਕ ਸੱਤਰ ਰੇਟ ਹੈ ਤੇ ਮਾਣ ਤਾਣ ਤਾਂ ਹੋ ਜੂ। ਚਲੋ ਠੀਕ ਹੈ।
ਚਲੋ ਜੇ ਜਿਹਾ ਹੋਇਆ ਕਰ ਲਾਂਗੇ ਮੌਕੇ ਤੇ।
ਵਜਨ ਫੇਰ ਆਪਾਂ ਕਹਿਣਾ ਵੀ ਫੁੱਲ ਹੈ, ਕੱਦ ਕਾਠ ਵੀ ਸੋਹਣਾ, ਚੰਗੀ ਸਮੀ ਵੀ ਹੈ। ਇੱਕ ਸੱਤਰ ਬਾਈ ਕਹਿੰਦਾ ਵੀ ਰੇਟ ਹੈ। ਤੇ ਫੋਨ ਨੰਬਰ ਯਾਦ ਹੈ ਜੀ?
ਹਾਂਜੀ, ਚੁਰਾਨਵੇਂ ਛੇ ਬੱਤੀ
ਬੋਲੋ ਜੀ। ਚੁਰਾਨਵੇਂ ਛੇ ਬੱਤੀ ਗਿਆਰਾਂ ਪੰਜ ਛਿਹੱਤਰ।
ਗਿਆਰਾਂ ਪੰਜ ਛਿਹੱਤਰ। ਹਾਂਜੀ ਹਾਂਜੀ ਹਾਂਜੀ, ਚੁਰਾਨਵੇਂ ਛੇ ਅਠੱਤੀ ਇੱਕ।
ਪਿੰਡ ਹੈਗਾ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਫਰੀਦਕੋਟ। ਹਾਂ, ਇੱਕ ਨੰਬਰ ਹੀ ਬਹੁਤ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਫੇਰ ਕਹਿਣਾ ਵੀ ਥਣ ਲੇਵੇ ਦੀ ਪੂਰੀ ਸਾਫ਼ ਆ, ਸੱਤ ਅੱਠ ਦਿਨ ਸੂਣ ਦੇ ਵਿੱਚ ਬਾਕੀ ਨੇ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।